ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ Sweater Skiwi ਬਣਾਈ ਹੋਈ ਹੈ ਤੇ ਜਿਹਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਆਪਾਂ ਛੇ ਇੰਚ ਬਾਰਡਰ ਬਣਾਇਆ ਹੋਇਆ ਹੈ ਚੌਦਾਂ ਤੇ ਆਪਾਂ ਇਸ ਦੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਇਸ ਦੀ ਕੁੱਲ ਲੈਂਥ ਬਾਈ ਇੰਚ ਹੈ। ਅੱਠ ਇੰਚ ਆਪਾਂ ਮੋਢਾ ਬਣਾਇਆ ਹੋਇਆ ਤੇ ਮੋਢੇ ਦੀ ਕਾਟ ਚੌਦਾਂ ਇੰਚ ਤੇ ਪਾਈ ਹੋਈ ਹੈ ਤੇ ਪੰਜਾਹ ਜੋਟਿਆਂ ਤੇ ਬਾਰਡਰ ਬਣਾਇਆ, ਪਚਵੰਜਾ ਜੋਟਿਆਂ ਤੇ ਉੱਪਰੋਂ ਆਪਾਂ ਬਣਾਇਆ ਹੋਇਆ ਤੇ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਸਕਿਨ ਰੰਗ ਦੀ ਸਕੀਵੀ ਤੇ ਆਪਾਂ ਇਹ ਡਿਜ਼ਾਈਨ ਪਾਇਆ ਹੋਇਆ। ਇਸ ਡਿਜ਼ਾਈਨ ਨੂੰ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਹਾਂਜੀ, ਇੱਕ ਕੁੰਡਾ ਉਤਾਰ ਕੇ ਅਗਲਾ ਅੱਗੇ ਧਾਗਾ ਅੱਗੇ ਕਰਕੇ ਛੇ ਕੁੰਡੇ ਉਲਟੇ ਬਣਾਵਾਂਗੇ। ਹਾਂਜੀ, ਛੇ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਛੇ ਕੁੰਡੇ ਸਿੱਧੇ, ਛੇ ਕੁੰਡੇ ਉਲਟੇ ਤੇ ਛੇ ਕੁੰਡੇ ਸਿੱਧੇ। ਧਾਗਾ ਅੱਗੇ ਕਰਾਂਗੇ, ਛੇ ਕੁੰਡੇ ਉਲਟੇ। ਬਸ ਇਹਨਾਂ ਕੁੰਡਿਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ। ਛੇ ਕੁੰਡੇ ਸਿੱਧੇ ਬਣਾਉਣੇ ਨੇ ਤੇ ਛੇ ਕੁੰਡੇ ਉਲਟੇ ਬਣਾਉਣੇ ਨੇ। ਲਾਸਟ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਸਿੱਧਾ, ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਇਹਦੇ ਵਿੱਚ ਸਾਰੇ ਆਪਾਂ ਹੁਣ ਇਹ ਵਾਲੀ ਸਿਲਾਈ ਸਾਰੀ ਉਲਟਾ ਉਲਟਾ ਬੁਣਾਂਗੇ। ਧਾਗਾ ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਬਣਿਆ ਹੋਇਆ। ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਵੀ ਪਾ ਸਕਦੇ ਹੋ। ਬਣ ਕੇ ਇਹ ਬਹੁਤ ਹੀ ਸੋਹਣਾ ਤੇ ਪਿਆਰਾ ਲੱਗ ਰਿਹਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਅੱਗੇ ਕਰਾਂਗੇ, ਛੇ ਕੁੰਡੇ ਉਲਟੇ ਬਣਾਵਾਂਗੇ, ਛੇ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਉਸ ਤੋਂ ਅੱਗੇ ਛੇ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਛੇ ਕੁੰਡੇ ਉਲਟੇ, ਛੇ ਕੁੰਡੇ ਉਲਟੇ, ਛੇ ਕੁੰਡੇ ਸਿੱਧੇ, ਫਿਰ ਛੇ ਕੁੰਡੇ ਉਲਟੇ। ਬਸ ਇਸ ਨੂੰ ਹੀ ਆਪਾਂ ਫਿਰ ਵਾਰ-ਵਾਰ ਰਿਪੀਟ ਕਰਨਾ। ਹਾਂਜੀ, ਹੁਣ ਆਪਾਂ ਆ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਸਿੱਧੀ ਸਿਲਾਈ ਹੁਣ ਆਪਾਂ ਇਹ ਡਿਜ਼ਾਈਨ ਪਾਵਾਂਗੇ। ਇੱਕ ਕੁੰਡਾ ਉਤਾਰ ਕੇ ਇਸ ਤੋਂ ਅਗਲੇ ਕੁੰਡੇ ਤੇ ਆਪਾਂ ਦੋ ਕੁੰਡੇ ਸਿੱਧੇ ਬੁਣਾਂਗੇ ਤੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ, ਤੇ ਹੁਣ ਉਸ ਤੋਂ ਅਗਲੇ ਵੀ ਇੱਕ ਕੁੰਡੇ ਤੋਂ ਫਿਰ ਤਿੰਨ ਕੁੰਡੇ ਬਣਾਵਾਂਗੇ। ਉਸ ਤੋਂ ਅਗਲੇ ਦੋ ਕੁੰਡੇ ਫਿਰ ਸਿੱਧੇ। ਆ ਦੇਖੋ ਜੀ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ, ਇੱਕ ਕੁੰਡੇ ਤੋਂ ਤਿੰਨ ਕੁੰਡੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ, ਫਿਰ ਦੋ ਕੁੰਡੇ ਸਿੱਧੇ। ਤੇ ਉਸ ਤੋਂ ਅਗਲੇ ਤੇ ਆਪਾਂ ਹੁਣ ਸਿੱਧਾ ਬੁਣਾਂਗੇ, ਛੇ ਕੁੰਡੇ ਸਿੱਧੇ, ਉਸ ਤੋਂ ਅਗਲੇ ਦੋ ਕੁੰਡੇ ਫਿਰ ਸਿੱਧੇ ਜਿਹੜੇ ਆਪਾਂ ਉਲਟੇ ਬਣਾਏ ਹੋਏ ਸੀ। ਫਿਰ ਤੀਜੇ ਕੁੰਡੇ ਤੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਅਗਲੇ ਕੁੰਡੇ ਤੋਂ ਚੌਥੇ ਕੁੰਡੇ ਤੇ ਵੀ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ। ਇਹ ਆਪਣੇ ਜਿਹੜੇ ਉਲਟੇ ਕੁੰਡੇ ਸੀ ਉਹਨਾਂ ਤੇ ਆਪਾਂ ਇਹ ਡਿਜ਼ਾਈਨ ਬਣਾ ਰਹੇ ਹਾਂ। ਲਾਸਟ ਵਾਲਾ ਇੱਕ ਜਾਂ ਦੋ ਕੁੰਡੇ ਤੁਸੀਂ ਰੱਖ ਸਕਦੇ ਹੋ, ਉਹਨਾਂ ਨੂੰ ਸਿੱਧੇ ਬੁਣਨਾ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਸਾਰਾ ਉਲਟਾ ਉਲਟਾ ਬੁਣਨਾ। ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲੈਣਾ। ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲੈਣਾ ਤੇ ਬਾਕੀ ਕੁੰਡੇ ਆਪਾਂ ਉਲਟਾ ਉਲਟਾ ਬੁਣਨੇ ਨੇ ਪੁੱਠੀ ਸਿਲਾਈ ਵਿੱਚ।
ਹਾਂਜੀ, ਇਸ ਤਰ੍ਹਾਂ ਜਿਹੜੇ ਕੁੰਡਿਆਂ 'ਤੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ, ਉਹਨਾਂ ਨੂੰ ਆਪਾਂ ਪੁੱਠੀ ਸਿਲਾਈ ਬਿਨਾਂ ਉਣੇ ਉਤਾਰ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ। ਤੇ ਬਾਕੀ ਸਾਰੇ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਨਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ, ਹਾਂਜੀ, ਇੱਕ ਕੁੰਡਾ ਉਤਾਰ ਕੇ ਇਹਨਾਂ ਅਗਲੇ ਦੋ ਕੁੰਡਿਆਂ ਨੂੰ ਆਪਾਂ, ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ, ਉਹਨਾਂ ਤਿੰਨ ਕੁੰਡਿਆਂ ਨਾਲ ਆਪਾਂ ਇਸ ਤਰ੍ਹਾਂ ਆਪਾਂ ਬਦਲਣੇ ਨੇ ਇਹ ਕੁੰਡੇ। ਦੋ ਕੁੰਡਿਆਂ ਨੂੰ ਆਪਾਂ ਆਹ ਦੇਖੋ ਜੀ, ਇਸ ਤਰ੍ਹਾਂ ਪਿਛਲੇ ਪਾਸਿਓਂ ਇਸ ਤਰ੍ਹਾਂ ਸਿਲਾਈ 'ਤੇ ਚੜ੍ਹਾ ਲਾਂਗੇ ਅਤੇ ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਅਗਲੀ ਸਿਲਾਈ 'ਤੇ ਚੜ੍ਹਾ ਲਾਂਗੇ। ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਪਹਿਲਾਂ ਬੁਣਾਂਗੇ। ਆਹ ਦੇਖੋ ਜੀ, ਤਿੰਨਾਂ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ, ਫਿਰ ਦੋ ਕੁੰਡਿਆਂ ਨੂੰ ਵੀ ਆਪਾਂ ਇਸ ਤਰ੍ਹਾਂ ਬੁਣਾਂਗੇ। ਹੁਣ ਅਗਲੇ ਜਿਹੜੇ ਤਿੰਨ ਕੁੰਡੇ ਨੇ ਆਪਣੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ, ਇਹਨਾਂ ਦੋ ਕੁੰਡਿਆਂ ਨਾਲ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਦਲਾਂਗੇ। ਇਹ ਪਿਛਲੇ ਪਾਸੇ ਦੀ ਆਪਾਂ ਸਿਲਾਈ 'ਤੇ ਚੜ੍ਹਾ ਲਾਂਗੇ। ਹੁਣ ਆਪਾਂ ਪਹਿਲਾਂ ਦੋ ਕੁੰਡਿਆਂ ਨੂੰ ਉਣਾਂਗੇ। ਹਾਂਜੀ, ਪਹਿਲਾਂ ਦੋ ਕੁੰਡਿਆਂ ਨੂੰ ਆਪਾਂ ਸਿੰਪਲ ਉਣਾਂਗੇ, ਫਿਰ ਇਹਨਾਂ ਤਿੰਨ ਕੁੰਡਿਆਂ ਦੇ ਵਿੱਚ ਦੀ ਸਿਲਾਈ ਲੰਘਾ ਕੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣੂਗਾ। ਅਗਲੇ ਛੇ ਕੁੰਡੇ ਸਿੱਧੇ, ਛੇ ਕੁੰਡੇ ਸਿੱਧੇ ਅਤੇ ਜਿਹੜੇ ਆਪਣਾ ਆਪਾਂ ਛੇ ਕੁੰਡਿਆਂ 'ਤੇ ਡਿਜ਼ਾਈਨ ਬਣਾਉਣਾ ਉਹ ਵਾਲੇ ਦੋ ਕੁੰਡੇ। ਅਤੇ ਆਹ ਦੇਖੋ ਜੀ, ਇਸ ਤਰ੍ਹਾਂ ਪਿਛਲੇ ਪਾਸਿਓਂ ਆਪਾਂ ਸਿਲਾਈ 'ਤੇ ਚੜ੍ਹਾ ਕੇ ਦੋ ਕੁੰਡੇ ਇਹਨਾਂ ਤਿੰਨ ਕੁੰਡਿਆਂ ਨਾਲ ਆਪਾਂ ਬਦਲ ਕੇ ਪਹਿਲਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਅਗਲੇ ਦੋ ਕੁੰਡੇ ਵੀ ਉਣ ਲਾਂਗੇ। ਇਸੇ ਤਰ੍ਹਾਂ ਹੀ ਅੱਗੇ ਅੱਗੇ ਆਹ ਵਾਲੇ ਤਿੰਨ ਕੁੰਡਿਆਂ ਨੂੰ ਇਹਨਾਂ ਦੋ ਕੁੰਡਿਆਂ ਨਾਲ ਆਪਾਂ ਬਦਲ ਕੇ ਇਹ ਆਪਾਂ ਹੁਣ ਅਗਲੇ ਪਾਸੇ ਦੀ ਸਿਲਾਈ ਲੰਘਾ ਕੇ ਬਦਲ ਲਾਂਗੇ। ਆਹ ਦੇਖੋ ਜੀ, ਇਹ ਵਾਲੇ ਦੋ ਕੁੰਡੇ ਆਪਾਂ ਪਹਿਲਾਂ ਉਣ ਲਾਂਗੇ ਅਤੇ ਜਿਹੜੇ ਇੱਕ ਕੁੰਡੇ ਤੋਂ ਆਪਾਂ ਦੋ ਕੁੰਡੇ ਬਣਾਏ ਸੀ, ਤਿੰਨ ਕੁੰਡੇ ਬਣਾਏ ਸੀ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਤਿੰਨ ਕੁੰਡਿਆਂ ਤੋਂ ਸਿਲਾਈ ਲੰਘਾ ਕੇ ਇੱਕ ਕੁੰਡਾ ਕਰ ਲਾਂਗੇ। ਆਹ ਦੇਖੋ ਜੀ, ਤਿੰਨ ਕੁੰਡਿਆਂ ਦੇ ਵਿੱਚ ਦੀ ਸਿਲਾਈ ਲੰਘਾ ਕੇ ਇੱਕ ਕੁੰਡਾ ਕਰ ਲਾਂਗੇ, ਦੋ ਕੁੰਡੇ ਆਪਾਂ ਆਹ ਦੇਖੋ ਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣੂਗਾ। ਆਹ ਦੇਖੋ ਜੀ, ਦੋ ਕੁੰਡਿਆਂ ਨੂੰ ਆਪਾਂ ਤਿੰਨ ਕੁੰਡਿਆਂ ਨਾਲ ਬਦਲਣਾ ਅਤੇ ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲੈਣਾ। ਪੁੱਠੀ ਸਿਲਾਈ ਸਾਰੀ ਸਾਫ਼ ਚੜਾਵਾਂਗੇ ਧਾਗਾ ਅੱਗੇ ਰੱਖ ਕੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਜਿਹੜੇ ਤੇ ਆਪਾਂ ਡਿਜ਼ਾਈਨ ਬਣਾਇਆ ਸੀ ਉਹ ਆਪਾਂ ਹੁਣ ਸਿੱਧਾ ਬਣਾਵਾਂਗੇ ਤੇ ਅਗਲੇ ਛੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਧਾਗਾ ਅੱਗੇ ਰੱਖ ਕੇ ਅਗਲੇ ਛੇ ਕੁੰਡੇ ਉਲਟੇ ਬਣਾਵਾਂਗੇ ਜਿਹੜੇ ਸਿੱਧੇ ਬਣਾਏ ਸੀ ਪਹਿਲਾਂ, ਤੇ ਜਿਨ੍ਹਾਂ ਤੇ ਆਪਾਂ ਹੁਣ ਡਿਜ਼ਾਈਨ ਪਾਇਆ ਉਹਨਾਂ ਨੂੰ ਆਪਾਂ ਹੁਣ ਸਿੱਧਾ ਬਣਾਵਾਂਗੇ। ਤੇ ਜਿਹੜੇ ਪਹਿਲਾਂ ਆਪਾਂ ਸਿੱਧੇ ਰੱਖੇ ਸੀ ਕੁੰਡੇ ਛੇ, ਉਹਨਾਂ ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ, ਉਹ ਆਪਾਂ ਉਲਟੇ ਰੱਖਣੇ ਨੇ। ਛੇ ਕੁੰਡੇ ਸਿੱਧੇ, ਛੇ ਕੁੰਡੇ ਉਲਟੇ, ਫਿਰ ਛੇ ਕੁੰਡੇ ਸਿੱਧੇ। ਪੁੱਠੀ ਸਿਲਾਈ ਆਪਾਂ ਸਾਰਾ ਉਲਟਾ ਉਲਟਾ ਬੁਣਨਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਛੇ ਕੁੰਡੇ ਸਿੱਧੇ, ਇਹ ਆਪਾਂ ਦੋ ਵਾਰ ਰਿਪੀਟ ਕਰਨਾ। ਛੇ ਕੁੰਡੇ ਸਿੱਧੇ, ਫਿਰ ਆਪਾਂ ਛੇ ਕੁੰਡੇ ਉਲਟੇ। ਜਿਹੜੇ ਵਿੱਚ ਆਪਾਂ ਉਲਟੇ ਕੁੰਡੇ ਛੇ ਰੱਖਦੇ ਹਾਂ ਉਹਨਾਂ ਨੂੰ ਆਪਾਂ ਦੋ ਵਾਰ ਰਿਪੀਟ ਕਰਨਾ ਸਿਲਾਈ ਤੇ। ਛੇ ਕੁੰਡੇ ਸਿੱਧੇ, ਛੇ ਕੁੰਡੇ ਉਲਟੇ, ਫਿਰ ਛੇ ਕੁੰਡੇ ਸਿੱਧੇ। ਹਾਂਜੀ, ਪੁੱਠੀ ਸਿਲਾਈ ਸਾਰੀ ਹੁਣ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਉਲਟਾ ਉਲਟਾ ਬੁਣਨਾ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਛੇ ਕੁੰਡੇ ਸਿੱਧੇ, ਛੇ ਕੁੰਡੇ ਸਿੱਧੇ। ਹਾਂਜੀ, ਆਹ ਦੇਖੋ ਜੀ, ਉਲਟੇ ਕੁੰਡਿਆਂ ਤੇ ਹੁਣ ਡਿਜ਼ਾਈਨ ਪਾਵਾਂਗੇ ਆਪਾਂ। ਦੋ ਕੁੰਡੇ ਸਿੱਧੇ, ਹਾਂਜੀ, ਤੀਜੇ ਕੁੰਡੇ ਤੇ ਆਪਾਂ ਇੱਕ ਕੁੰਡੇ ਤੋਂ ਆਪਾਂ ਕਰਾਂਗੇ ਤਿੰਨ ਕੁੰਡੇ, ਫਿਰ ਅਗਲੇ ਕੁੰਡੇ ਤੋਂ ਵੀ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਾਂਗੇ, ਤੇ ਦੋ ਕੁੰਡੇ ਸਿੱਧੇ, ਉਸ ਤੋਂ ਅਗਲੇ ਛੇ ਕੁੰਡੇ ਵੀ ਸਿੱਧੇ। ਜਿਹੜੇ ਆਪਣੇ ਛੇ ਕੁੰਡੇ ਉਲਟੇ ਨੇ ਉਹਨਾਂ ਨੂੰ ਆਪਾਂ ਦੋ ਕੁੰਡੇ ਸਿੱਧੇ ਰੱਖ ਕੇ ਤੀਜੇ ਕੁੰਡੇ ਤੋਂ ਇੱਕ ਕੁੰਡੇ ਤੋਂ ਤਿੰਨ ਕੁੰਡੇ, ਚੌਥੇ ਕੁੰਡੇ ਤੋਂ ਵੀ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕਰਨੇ ਨੇ ਤੇ ਦੋ ਕੁੰਡੇ ਫਿਰ ਸਿੱਧੇ। ਇਹਨਾਂ ਛੇ ਕੁੰਡਿਆਂ 'ਤੇ ਆਪਾਂ ਡਿਜ਼ਾਈਨ ਬਣਾਉਣਾ। ਹਾਂਜੀ, ਪੁੱਠੀ ਸਿਲਾਈ ਉਲਟਾ ਉਲਟਾ ਬੁਣਨਾ। ਜਿਹੜੇ ਕੁੰਡਿਆਂ 'ਤੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਕੀਤੇ ਨੇ, ਇੱਕ ਕੁੰਡੇ ਤੋਂ ਆਪਾਂ ਜਿਹੜੇ ਤਿੰਨ ਕੁੰਡੇ ਕੀਤੇ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲੈਣਾ। ਆਹ ਦੇਖੋ ਜੀ, ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਤਿੰਨ ਕੁੰਡੇ ਕੀਤੇ ਹੋਏ ਨੇ ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲੈਣਾ, ਬਾਕੀ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਨਾ। ਬਾਕੀ ਸਾਰੇ ਕੁੰਡਿਆਂ ਨੂੰ ਆਪਾਂ ਉਲਟਾ ਉਲਟਾ ਬੁਣਨਾ ਪੁੱਠੀ ਸਿਲਾਈ। ਜਿਹੜੇ ਕੁੰਡਿਆਂ 'ਤੇ ਆਪਾਂ ਵਲ ਦਿੱਤਾ ਸੀ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ, ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਨਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਅਗਲੇ ਛੇ ਕੁੰਡੇ ਸਿੱਧੇ। ਹਾਂਜੀ, ਆਹ ਵਾਲੇ ਦੋ ਕੁੰਡਿਆਂ ਨੂੰ ਆਪਾਂ ਇਹਨਾਂ ਤਿੰਨ ਕੁੰਡਿਆਂ ਨਾਲ ਬਦਲਾਂਗੇ। ਆਹ ਦੇਖੋ ਜੀ, ਪਿਛਲੇ ਪਾਸੇ ਸਿਲਾਈ ਲੰਘਾ ਕੇ ਦੋ ਕੁੰਡੇ ਪਿਛਲੀ ਪਾਸੇ ਸਿਲਾਈ ਲੰਘਾ ਕੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਅਗਲੇ ਪਾਸੇ ਸਿਲਾਈ ਲੰਘਾ ਕੇ ਇਸ ਤਰ੍ਹਾਂ ਬਦਲ ਲਾਂਗੇ। ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਪਿੱਛੇ ਰੱਖ ਕੇ, ਤੇ ਆਹ ਵਾਲੇ ਦੋ ਕੁੰਡਿਆਂ ਨੂੰ ਵੀ ਇਸ ਤਰ੍ਹਾਂ ਬੁਣਾਂਗੇ। ਫਿਰ ਤਿੰਨ ਕੁੰਡਿਆਂ ਨੂੰ ਆਪਾਂ ਆਹ ਵਾਲੇ ਦੋ ਕੁੰਡਿਆਂ ਨਾਲ ਬਦਲਾਂਗੇ, ਅਗਲੇ ਪਾਸੇ ਇਸ ਤਰ੍ਹਾਂ ਸਿਲਾਈ ਲੰਘਾ ਕੇ, ਤੇ ਇਹਨਾਂ ਨੂੰ ਆਪਾਂ ਪਿਛਲੇ ਪਾਸੇ ਦੀ ਸਿਲਾਈ ਲੰਘਾ ਕੇ ਇਸ ਤਰ੍ਹਾਂ ਸਿਲਾਈ 'ਤੇ ਚੜਾਵਾਂਗੇ। ਆਹ ਦੇਖੋ ਜੀ, ਇਹਨਾਂ ਦੋ ਕੁੰਡਿਆਂ ਨੂੰ ਆਪਾਂ ਪਹਿਲਾਂ ਬੁਣਾਂਗੇ ਤੇ ਤਿੰਨ ਕੁੰਡਿਆਂ ਤੋਂ ਆਪਾਂ ਹੁਣ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਤਿੰਨ ਕੁੰਡਿਆਂ ਤੋਂ ਇਸ ਤਰ੍ਹਾਂ ਆਪਾਂ ਇੱਕ ਕੁੰਡਾ ਕਰਾਂਗੇ। ਅਗਲੇ ਛੇ ਕੁੰਡੇ ਸਿੱਧੇ।
ਜਿਹੜੇ ਆਪਾਂ ਉਲਟੇ ਕੁੰਡੇ ਬਣਾਉਂਦੇ ਆ ਦੋ ਵਾਰ, ਸਿੱਧੀ ਸਿਲਾਈ ਤੋਂ ਦੋ ਵਾਰ, ਉਹਨਾਂ ਤੇ ਆਪਾਂ ਇਹ ਡਿਜ਼ਾਈਨ ਬਣਾਉਣਾ। ਆ ਦੇਖੋ ਜੀ, ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਬਣਿਆ ਹੋਇਆ। ਆ ਦੇਖੋ ਜੀ ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਸਾਰਾ ਬਣ ਕੇ ਤਿਆਰ ਹੋਏਗਾ। ਕਰੋਸ਼ੀਏ ਨਾਲ ਆਪਾਂ ਇਹ ਲੋਟਣ ਬਣਾ ਕੇ ਲਾਏ ਹੋਏ ਨੇ। ਇਹ ਬਣਾਉਣੇ ਵੀ ਬਿਲਕੁਲ ਆਸਾਨ ਨੇ। ਆ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।